अमृतसर स्थित मुस्तफाबाद इंदिरा कॉलोनी गली नंबर एक मेन बाजर खाली पलाट विखे पेड़ परे हालात च एक व्यक्ति की मिली लाश हरपाल सिंह भंगू की विशेष रिपोर्ट भाई की नाल पानी की मेरा नाम अमित है ਇਹ ਕਿਥੋਂ ਆਣ ਵਾਲਾ ਮੈਂ ਭਾਈ ਸੰਧੂ ਕਲੋਨੀ ਦਾ ਰਹਿਣ ਵਾਲਾ ਪੰਡਾ ਲੂਹੜੀ ਮੇਲੀ ਆ ਕੀ ਫਾਈ ਬ੍ਰਦਰ ਹੈ ਮੇਰਾ ਪਤਾ ਨਹੀਂ ਕੱਲ ਰਾਤ ਦਾ ਕਹਿੰਦਾ ਸੀ ਮੈਂ ਕੰਮ ਤੇ ਚੱਲੇ ਆ ਤੇ ਹੁਣੇ ਭਾਈ ਕੋਲ ਆਈ ਆ ਸਾਨੂੰ ਵੀ ਕਹਿੰਦੇ ਆ ਤੇਰੇ ਇਤਾਂ ਹੋ ਗਿਆ ਡੈਥ ਹੋ ਗਈ ਇਹਦੀ ਕੀ ਲੱਗਦਾ ਤੁਸੀਂ ਆਏ ਹੋ ਕੀ ਹੋਇਆ ਇਹਨੂੰ ਪਈ ਗਈ ਕਰੰਟ ਦੇ ਲੱਗਿਆ ਨਹੀਂ ਮੈਨੂੰ ਲੱਗਦਾ ਕਿਸ ਨੇ ਲੁੱਟ ਮਾਰ ਕੀਤੀ ਇਹਦੇ ਨਾਲ ਬਾਕੀ ਦੇਖੋ ਭਾਈ ਹੁਣ ਪੋਸਟਮਾਰਟਮ ਕਰਕੇ ਕੀ ਕਹਿੰਦੇ ਇਹ ਇਤਰਾ ਡੈਡਪੋੜੀ ਮਿਲੀ ਆ ਕਿ ਲੱਗਦਾ ਕਿ ਕਿਸੇ ਕੋਈ ਕਤਲ-ਕਤਲ ਹੋਇਆ ਹੈ। ਬਈ ਕਤਲ ਦਾ ਹੀ ਲੱਗਦਾ ਗਲੇ ਤੇ ਨਿਸ਼ਾਨ ਪਏ ਹੋਏ ਸਾਰੇ ਦੇਖ ਲਓ ਬਾਕੀ ਤੁਸੀਂ ਮੌਜੂਦ ਨੇ ਦੇਖ ਸਕਦੇ। ਰੰਜਸ ਤੇ ਪਈ ਹੈ ਨਹੀਂ ਸੀ ਕਿਸੇ ਨਾਲ ਵੀ। ਤੇ ਬਾਕੀ ਦੇਖੋ ਨੂੰ ਬਈ ਕੀ ਕਰਦਾ। ਇਹ ਕੰਮ ਕੀ ਕਰਦਾ ਇੱਕ ਵੀ। ਕੰਮ ਬਈ ਮਜ਼ਦੂਰੀ ਦਾ ਕਰਦਾ ਆ। ਤੁਹਾਨੂੰ ਬਈ ਇਨਸਾਫ ਹੀ ਚਾਹੀਦਾ ਦੇਖੋ ਨੂੰ ਕੀ ਆ ਚੱਲਦਾ ਆ ਪਤਾ ਬਖੋਸ। ਕੱਲ ਵੀ ਕਰੂੰ ਕੰਮ ਤੇ ਗਿਆ ਸੀ। ਕੱਲ ਵੀ ਬਈ ਗਿਆ ਸੀ ਕੰਮ ਤੇ। ਤੇ ਕੀ ਮੰਗ ਕੀ ਕਰਦਾ ਆ। ਮੰਗ ਪਰ ਇਨਸਾਫ ਹੀ ਚਾਹੀਦਾ ਸਾਨੂੰ ਜੋ ਵੀ ਦਿੱਕਤ ਆਉਂਦੀ ਦੇਖੋ ਮੁੰਡਾ ਕੀ ਕਰ ਰਿਹਾ ਉਸ ਵੱਲ ਦੀ ਪੋਸਟਮਾਰਟਮ ਕਰਾ ਰਹੇ ਆ ਜੋ ਵਾਰਤ ਜਾਣ ਦੇਣਗੇ ਜੋ ਬਤੌਹ ਕਰ ਦੇਗੀ ਫਿਰ ਕਿਹੜੀ ਜਗ੍ਹਾ ਤੇ ਮਿਲੀ ਹੈ ਉਸ ਦਾ ਬਾਪ ਫਿਰ ਪਤਾ ਲੱਗਾ ਕਿ ਉਮਰ ਕਿੰਨੀ ਹੈ 3 ਸਾਲ ਹੋ ਗਏ ਅਭੀ ਭਾਈ ਕਿ ਕਿਰਾਏ ਦੇ ਦਿੱਤਾ ਕਿ ਲੱਗਦਾ ਕਤਲ ਹੋਇਆ ਹੈ ਕੋਸੀ ਟ੍ਰਾਂਸਫਾਰਮਰ ਦੇ ਨਾਲ ਪਈ ਸੀ ਉਹ ਸਾਰਾ ਚੈੱਕ ਕਰਾਂਗੇ ਬਾਕੀ ਆਂ ਦੇ ਵਿੱਚ ਬਾਰੇ ਜਿਤਨਾ ਵੀ ਉਹਨਾਂ ਲੁੱਟਫੋ ਕਰਨ ਦੇ ਮਾਮਲੇ ਵਿੱਚ ਨਾਲ ਕਤਲ ਹੋਇਆ ਬਸ ਸਾਰਾ ਵੈਰੀਫਾਈ ਕਰ ਰਹੇ ਹਾਂ ਠੀਕ ਹੈ ਨਾ ਟ੍ਰਾਂਸਫਾਰਮਰ ਉਹਦੇ ਨਾਲ ਵੀ ਲੱਗਾ ਹੋ ਸਕਦਾ ਕੋਈ ਦੂਜਲੀ ਦਾ ਸ਼ਟਰ ਲੱਗਾ ਹੋਵੇ ਕੋਸੀ ਸਾਰੀ ਵੈਰੀ